ਸੀ ਆਪਾਂ ਨੇ।
ਕਸ਼ਮੀਰ ਸਿੰਘ ਮੇਰਾ ਨਾਂ ਹੈ, ਪਿੰਡ ਲਹਿਰਾ।
ਹਾਂਜੀ। ਹਾਂਜੀ।
ਲਹਿਰੇ ਤੋਂ ਅਸੀਂ ਖੇਤੀ ਕਰਦੇ ਹਾਂ।
ਠੀਕ ਹੈ ਜੀ।
ਖੇਤੀ ਨਾਲ ਹੀ ਸੰਬੰਧ ਹੈ।
ਓਕੇ ਜੀ।
ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ।
ਓਕੇ ਜੀ।
ਅੱਛਾ, ਉਸ ਤੋਂ ਬਾਅਦ ਮੈਂ ਡਾਕਟਰ ਦੇ ਦਵਾਈ ਲੈਣ ਗਿਆ।
ਅੱਛਾ ਜੀ। ਮਤਲਬ ਕੀ ਪ੍ਰੋਬਲਮ ਸੀ ਤੁਹਾਨੂੰ?
ਡਾਕਟਰ ਦਾ ਪ੍ਰੋਬਲਮ, ਹਾਂ, ਛੱਡ ਦੀਆਂ ਗੋਲੀਆਂ ਪਵਾ ਦਿਓ, ਆਹ ਪ੍ਰੋਗਰਾਮ ਸੀ।
ਸਟਾਰਟਿੰਗਾਂ ਕਿੱਥੋਂ ਹੋਈਆਂ ਪ੍ਰੋਬਲਮ ਦੀਆਂ? ਅੱਛਾ।
ਉਸ ਤੋਂ ਬਾਅਦ ਫਿਰ ਆਪਾਂ
ਜਿਵੇਂ ਬੀਪੀ ਦੀ ਪ੍ਰੋਬਲਮ ਸੀ ਕਹਿੰਦੇ ਸੀ।
ਬੀਪੀ ਦੀ ਬੀਪੀ ਦਾ ਜ਼ਿਆਦਾ ਵਾਧਾ ਸੀ, ਬੀਪੀ ਵਾਧਾ ਵਾਧਾ ਵਾ- ਜ਼ਿਆਦਾ ਵਧੀ ਗਿਆ।
ਬੀਪੀ ਵੱਧਦਾ ਸੀ। ਅੱਛਾ ਜੀ।
ਉਹਦੇ ਪ੍ਰੋਬਲਮਾਂ ਕਰਕੇ ਫਿਰ ਹਾਲ
ਕਿੰਨਾ ਕੁ ਟਾਈਮ ਪਹਿਲਾਂ ਬੀਪੀ ਦੀ ਪ੍ਰੋਬਲਮ ਆਈ ਤੁਹਾਨੂੰ?
ਪਹਿਲਾਂ ਤਿੰਨ ਸਾਲ ਤੋਂ ਦਵਾਈ ਖਾਂਦੇ ਰਹੇ।
ਉਹਦੀਆਂ ਦਵਾਈਆਂ ਖਾਂਦੇ ਰਹੇ। ਫਿਰ ਉਸ ਤੋਂ ਬਾਅਦ ਜਿਵੇਂ ਹਾਰਟ ਦੀ ਪ੍ਰੋਬਲਮ ਆ ਗਈ।
ਉਦੋਂ ਹਾਰਟ ਦੀ ਆ ਗਈ।
ਓਕੇ ਜੀ।
ਉਸ ਤੋਂ ਬਾਅਦ ਫਿਰ ਇੱਥੇ ਲੈ ਗਏ ਆਪਾਂ ਚੰਡੀਗੜ੍ਹ।
ਅੱਛਾ ਜੀ।
ਚੰਡੀਗੜ੍ਹ ਤੋਂ ਕੋਈ ਫਰਕ ਪੈ ਗਿਆ ਜੀ ਦਵਾਈਆਂ।
ਓਕੇ ਜੀ। ਨਹੀਂ, ਉਹਦੇ ਵਿੱਚ ਤੁਸੀਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਹੋਰ ਕਿੱਥੇ ਕਿੱਥੇ ਗਏ ਤੁਸੀਂ?
ਹੋਰ ਗਏ, ਸੰਗਰੂਰ ਗਏ।
ਸੰਗਰੂਰ ਗਏ ਜੀ।
ਸੰਗਰੂਰ ਤੋਂ ਬਾਅਦ ਆ ਇੱਥੇ ਫਰੀਦਾਬਾਦ ਗਏ।
ਮੈਂ ਸੰਗਰੂਰ ਸੈੱਟ ਨਹੀਂ ਆਇਆ ਕੰਮ।
ਨਾ, ਸੈੱਟ ਨਹੀਂ ਆਇਆ।
ਫਿਰ ਤੁਸੀਂ ਗਏ ਅੱਗੇ ਜੀ?
ਫਰੀਦਾਬਾਦ।
ਫਰੀਦਕੋਟ ਜੀ।
ਫਰੀਦਕੋਟ।
ਫਰੀਦਕੋਟ।
ਹਾਂ, ਫਰੀਦਕੋਟ।
ਅੱਛਾ ਜੀ।
ਫਰੀਦਕੋਟ ਗਏ, ਉੱਥੇ ਨਹੀਂ ਸੈੱਟ ਆਇਆ। ਉੱਥੇ ਉੱਥੇ ਮੰਗ ਲਿਆ ਪੰਜ ਲੱਖ।
ਫਰੀਦਕੋਟ ਵਾਲੇ ਕੀ ਕਹਿੰਦੇ ਸੀ ਜੀ? ਵੀ ਬਾਈਪਾਸ ਸਰਜਰੀ ਹੋਊ ਤੁਹਾਡੀ।
ਹਾਂ, ਉੱਥੇ ਕਹਿੰਦੇ ਵੀ ਤੁਹਾਨੂੰ ਕੋਈ ਮੁੜ ਕੇ ਬਚਣ ਦੀ ਉਮੀਦ ਤਾਂ ਹੈ ਨਹੀਂ, ਗਰੰਟੀ ਕੋਈ ਨਹੀਂ ਹੈਗੀ।
ਸਰਜਰੀ ਵੀ ਗਰੰਟੀ ਨਹੀਂ ਹੈਗੀ ਕੋਈ।
ਬਸ ਆਹ
ਓਕੇ। ਮੈਂ ਜਦੋਂ ਗਰੰਟੀ ਨਹੀਂ ਦਿੱਤੀ ਫਿਰ ਤੁਸੀਂ ਵਾਪਸ ਆ ਫਿਰ ਤੁਸੀਂ।
ਅਸੀਂ ਵਾਪਸ ਆ ਗਏ ਵਾਪਸ ਆ ਗਏ। ਉਦੋਂ ਸਵੇਰੇ ਹੀ ਆਪਣਾ ਬਾਗੇ ਪਟਿਆਲੇ।
ਅੱਛਾ ਜੀ। ਅੱਛਾ ਜੀ।
ਪਟਿਆਲੇ ਜਾਂਦਿਆਂ ਸਾਰੇ ਡਾਕਟਰ ਨਾਲ ਮਿਲਿਆ।
ਹਾਂਜੀ।
ਉਹਨਾਂ ਨੇ ਇੱਕ ਟੀਕਾ ਲਾਇਆ, ਉਹ ਟੀਕੇ ਨਾਲ ਮਾੜਾ ਜਿਹਾ ਆਰਾਮ ਆ ਗਿਆ।
ਮਾੜੀ ਜਿਹੀ ਰਾਹਤ ਮਿਲ ਗਈ।
ਹਾਂ, ਮਿਲ ਗਈ।
ਓਕੇ ਜੀ।
ਉਸ ਤੋਂ ਬਾਅਦ ਫਿਰ ਉੱਥੇ ਲੈ ਗਏ ਚੰਡੀਗੜ੍ਹ।
ਚੰਡੀਗੜ੍ਹ।
ਚੰਡੀਗੜ੍ਹ ਮੈਨੂੰ ਉਹਨਾਂ ਨੇ ਤਿੰਨ ਘੰਟੇ ਰੱਖਿਆ ਚਾਰਾ। ਉੱਥੋਂ ਬਾਅਦ ਮੈਨੂੰ ਉਹਨਾਂ ਛੁੱਟੀ ਦੇ ਦਿੱਤੀ।
ਦਵਾਈਆਂ ਲਾਤੀਆਂ ਤੁਹਾਨੂੰ।
ਦਵਾਈਆਂ ਲਾਤੀਆਂ।
ਮਤਲਬ ਤੁਸੀਂ ਕਿਹਾ ਵੀ ਆਪਰੇਸ਼ਨ ਤਾਂ ਅਸੀਂ ਕਰਾਉਣਾ ਨਹੀਂ।
ਨਾ ਆਪਰੇਸ਼ਨ ਉਹਨਾਂ ਕਰ ਕਰਿਆ ਵੀ ਨਹੀਂ, ਨਾ ਉਹ ਕਿਹਾ।
ਓਕੇ। ਅੱਛਾ ਜੀ।
ਉਹ ਦਵਾਈਆਂ ਨਾਲ ਫਿਰ ਸੈੱਟ ਆ ਗਿਆ।
ਓਕੇ ਜੀ।
ਉਹਦੇ ਨਾਲ ਆ ਗਿਆ, ਹੌਲੀ ਹੌਲੀ ਘਰੇ ਆ ਗਿਆ। ਫਿਰ ਮੈਂ ਤੁਹਾਡੇ ਵਾਲੀ ਇਹ ਦਵਾਈ ਲਾ ਲਈ।
ਨਹੀਂ, ਜਿਵੇਂ ਤੁਸੀਂ ਮੰਨ ਲਓ ਘਰੇ ਆ ਗਏ, ਮਤਲਬ ਕੀ ਹਾਲਾਤ, ਤੁਰਿਆ ਤੁਰ ਸਾਰੇ ਕੰਮ ਕਰ ਲੈਂਦੇ ਸੀ, ਬੈਠੇ ਸੀ ਉਦੋਂ?
ਬੈਠੇ ਸੀ ਜੀ, ਮੰਜੀ ਤੇ ਬੈਠੇ ਸੀ। ਲੰਮੇ ਮੰਜ ਲੰਮੇ ਪਏ ਤੇ ਦਵਾਈਆਂ ਚੱਲਦੀਆਂ ਸਨ, ਐਂ ਲੱਗਦਾ ਸੀ ਵੀ ਸਰੀਰ ਤੋਂ ਉੱਠਦਾ ਨਹੀਂ।
ਮੰਜੀ ਤੇ ਬੈਠੇ ਸੀ, ਦਵਾਈਆਂ ਚੱਲ ਰਹੀਆਂ ਸੀ। ਉੱਠਦਾ ਨਹੀਂ।
ਹਾਂ।
ਫਿਰ ਜਿਵੇਂ ਆਪਣੇ ਸਰਵਿਸ ਪੈਕ ਸਟਾਰਟ ਕੀਤਾ ਤੁਸੀਂ ਨੇ ਜੀ।
ਫਿਰ ਜਦੋਂ ਆਪਾਂ ਸਟਾਰਟ ਕਰ ਲਈ ਦਵਾਈ, ਉਸ ਤੋਂ ਬਾਅਦ ਆਪਾਂ ਸਟਾਰਟ ਨਾਲ ਤੁਰ ਪਏ।
ਹਾਂਜੀ। ਓਕੇ, ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਵਰਤਦਿਆਂ ਨੂੰ?
ਮੈਨੂੰ ਤਿੰਨ ਮਹੀਨੇ ਹੋ ਗਏ ਜੀ।
ਮਤਲਬ ਦੋ ਕੋਰਸ ਪੂਰਾ ਹੋਣ ਵਾਲਾ ਤੁਹਾਡਾ।
ਹਾਂਜੀ।
ਮਤਲਬ ਅੱਜ ਤੁਹਾਡੀ ਕੀ ਕੰਡੀਸ਼ਨ ਹੈ ਜੀ?
ਅੱਜ ਮੇਰਾ ਬਹੁਤ ਠੀਕ ਹਾਂ।
ਕੋਈ ਦਵਾਈ ਖਾ ਰਹੇ ਹੋ ਅੱਜ ਤੁਸੀਂ?
ਕੋਈ ਦਵਾਈ ਨਹੀਂ ਖਾ ਰਿਹਾ।
ਅੱਛਾ ਜੀ।
ਹਾਂਜੀ।
ਜਿਵੇਂ ਤੁਰਨ ਫਿਰਨ ਚ, ਉੱਠਣ ਚ ਦਿੱਕਤ ਸੀ?
ਤੁਰਨ ਫਿਰਨ ਪਾ ਮੈਨੂੰ ਸਾਰੇ ਲਹਿਰੇ ਦੇ ਉੱਤੋਂ ਨਹੀਂ ਘੁਮਾ ਦਿਓ, ਮੈਂ ਤਾਂ ਵੀ ਘੁਮਾਊਂਗਾ।
ਮਤਲਬ ਪੂਰੀ ਐਨਰਜੀ ਹੈ ਜੀ ਹੁਣ।
ਹਾਂਜੀ, ਪੂਰੀ।
ਕੰਮ ਕੁੰਮ ਕਰ ਲੈਂਦੇ ਹੋ, ਕੋਈ ਬੰਦੇ ਨੇ ਹਲੇ?
ਕੰਮ ਕਰ ਲਈਦਾ, ਡੰਗਰ ਵੀ ਖੋਲ ਲਈਦੇ ਨੇ, ਬੰਨ੍ਹ ਵੀ ਲਈਦੇ ਨੇ।
ਅੱਛਾ ਜੀ।
ਹਾਂ, ਕਹੀ ਵੀ ਮਾੜੀ ਮੋਟੀ ਚਲਾ ਲਈਦੀ ਹੈ।
ਓਕੇ ਜੀ।
ਹਾਂ, ਓਕੇ ਆ ਹੁਣ ਲੱਗਦਾ।
ਮਤਲਬ ਬਿਲਕੁਲ ਓਕੇ ਹੋ ਜੀ ਹੁਣ ਤੁਸੀਂ। ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਹਾਂ, ਹੁਣ ਹੁਣ ਇਹ ਸੁਨੇਹਾ ਇਹੀ ਚਾਹੁੰਦੇ ਆ ਵੀ ਇਹ ਬ- ਇਹ ਦਵਾਈ ਵਰਤੋ ਇਹਨਾਂ ਡਾਕਟਰਾਂ ਦੀ ਵੱਧੋ ਵੱਧ, ਤਾਂ ਆਪਾਂ ਤਾਂ ਜਾ ਕੇ ਲੋਟ ਆਵਾਂਗੇ।
ਓਕੇ ਜੀ। ਮਤਲਬ ਸਰੀਰ ਦੀ ਸਰਵਿਸ ਕਰਾਓ ਜੀ ਸਾਰੇ ਜਣੇ।
ਸਰਵਿਸ ਠੀਕ ਹੈ, ਇਹ ਸਰਵਿਸ ਵਧੀਆ ਚੱਲਦੀ ਹੈ, ਦਵਾਈ ਵਧੀਆ ਹੈ।
ਓਕੇ, ਧੰਨਵਾਦ ਜੀ।